ਨਹੀਂ
ਉਰੇ ਆਓ ਜਰਾ।
ਹਾਂ ਕਿਵੇਂ ਹੈ?
ਆ ਪਏ ਆ ਸਾਰੇ ਸੱਤ ਗਲਾਸ।
ਅੱਛਾ।
ਇਹਨਾਂ ਚ ਦੋ ਕੱਢ ਕੇ
ਹਾਂ।
ਸੱਤ
ਸੱਤ ਹੀ ਬਣਨੇ ਚਾਹੀਦੇ ਆ।
ਅੱਛਾ, ਵੀ ਇਹਨਾਂ ਚੋਂ ਦੋ ਕੱਢ ਕੇ ਤੇ ਤਾਂ ਵੀ ਸੱਤ ਗਲਾਸ ਬਣਨੇ ਚਾਹੀਦੇ ਆ।
ਸੱਤ ਸੱਤ ਹੀ ਬਣਨੇ ਚਾਹੀਦੇ।
ਹਾਂ
ਅੱਛਾ ਯਾਰ, ਤੇ ਜੇ ਮੈਂ ਕੱਢਤੇ ਫਿਰ ਮੈਨੂੰ ਕੀ ਦਿਓਗੇ?
ਪੰਜ ਸੌ ਰੁਪਈਆ ਦੇ ਦਿਆਂਗੇ ਤੈਨੂੰ ਹੋਰ।
ਧਰ ਫਿਰ 500। ਹੁਣ ਮੇਰੀ ਗੱਲ ਸੁਣ ਲਓ ਜੇ ਮੈਂ ਆਹ ਕਰਤੇ ਮੈਂ 500 ਰੁਪਇਆ ਲੈ ਕੇ ਜਾਊਂਗਾ
ਲੈ ਜੀ
ਚੰਗਾ
ਅੱਛਾ ਵੀ ਮੰਨ ਲੈ ਅ, ਅ, ਆਹੋ ਹੈ ਵੀ ਇਹ ਚੋਂ ਦੋ ਗਲਾਸ ਕੱਢ ਕੇ 1 2 3 4 5 6 7, 1 2 3 4 5 6 7, ਠੀਕ ਹੈ, ਵੀ ਇਹ ਤੋਂ ਦੋ ਗਲਾਸ ਕੱਢ ਲਾਂ ਫਿਰ ਵੀ ਸ- ਸੱਤ ਬਣਨੇ ਚਾਹੀਦੇ ਇਹ ਹੈ।
ਹਾਂ
ਗਲਾਸ ਮੰਨ ਲੈ ਵੀ ਆਹ ਆਪਾਂ ਕੱਢਤੇ ਸਾਈਡ ਤੇ ਹਨਾ, ਵੀ ਹੁਣ ਸੱਤ ਬਣਨੇ ਚਾਹੀਦੇ ਆ ਇਹ।
ਹਾਂ।
ਗਿਣੀ ਹੁਣ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇਹ ਛੇ ਬਣੇ ਨੇ।
ਹੋਰ ਕਿੰਨੇ ਬਣਾਉਣੇ ਐ?
ਸੱਤ ਹਾਂ।
ਸੱਤ ਬਣਾਉਣੇ ਐ? ਅੱਛਾ, ਵੀ ਐਸ ਲੋਟ ਵੀ ਸੱਤ ਬਣਨਾ, ਇਸ ਲੋਟ ਵੀ ਦੋ ਆਪਾਂ ਕੱਢਤੇ ਵਿੱਚੋਂ ਹੈ।
ਹਾਂ ਹਾਂ।
ਤੇ ਇਹ
ਇਹ ਕੀ ਚਵਾਰੇ ਜੀ ਪਾਉਣ ਲੱਗ ਗਿਆ?
ਲੈ ਤੁਸੀਂ ਗਲਾਸ ਤਾਂ ਗਿਣ ਲਓ ਪੂਰੇ ਐ, 1 2 3 4 5 6 7, 1 2 3 4 5 6 7।
ਇਹ ਫਿਰ ਦੋ ਕੱਢਣੇ ਸੀ, ਇੱਕ ਹੀ ਰਹਿ ਗਿਆ ਬਸ।
ਹਾਂ ਬਈ, ਇਹ ਤਾਂ ਇੱਕ ਨਹੀਂ ਬਾਹਰ।
ਅੱਛਾ, ਦੋ ਕੱਢ ਰਹੇ ਐ।
ਹਾਂ।
ਠੀਕ ਹੈ। ਇਹ ਮੈਂ ਯਾਰ ਹੂੰ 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 1 2 3 4 5 6 7 ਆ ਗਿਆ, ਗਿਣ ਲਓ। ਆ ਹੋ ਗਏ, ਹੋ ਗਏ।
ਗਿਣ
ਗਿਣੋ।
ਇੱਧਰ ਤਾਂ ਤੂੰ ਸੱਤ ਪੂਰੇ ਕਰਤੇ, ਇੱਧਰ ਕੌਣ ਕਰੂਗਾ?
ਅੱਛਾ, ਇੱਧਰ ਵੀ ਪੂਰੇ ਕਰਨੇ ਐ। ਠੀਕ ਹੈ, ਖੜ ਜਾ ਫਿਰ। ਇਹ ਅਲ ਹੈ, 1 2 3 4 5 6 7।
ਹੁਣ ਇੱਧਰ ਲੈ ਰਹਿ ਗਏ।
ਅੱਛਾ, ਦੋਨਾਂ ਪਾਸੇ ਪੂਰੇ ਕਰਨੇ ਐ ਇਹ ਤਾਂ ਤੁਸੀਂ ਢਿੰਡਾ ਡਾਤਾ।
ਹਾਂ।
ਇਹ ਖੜ ਜਾ, ਇੰਨਾ ਜ਼ੋਰ ਲਾ ਲਾ ਇੱਕ।
ਦੋ ਹੀ ਕੱਢਣੇ ਐ, ਇੰਨਾ ਚੋਂ ਨਹੀਂ ਰਲਾ ਸਕਦਾ।
ਠੀਕ ਹੈ, ਜੇ ਮੰਨ ਲਾ ਮੈਂ ਸੱਤ ਪੂਰੇ ਕਰਤੇ ਆਏ।
ਹਾਂ।
ਠੀਕ ਆ, ਦੋ ਗਲਾਸ ਵੀ ਇੱਧਰ ਹੀ ਰੱਖਣਾ ਤੇ 500 ਮੇਰਾ ਹੈ।
ਹਾਂ।
ਹੈਂ?
ਹਾਂ।
ਤੇਰਾ ਹੈ, ਤੇਰਾ ਹੀ ਹੈ ਫਿਰ।
ਹੈ? ਮੈਂ ਚੱਕੂਗਾ ਫਿਰ।
ਚੱਕ ਨਹੀਂ, ਦੋਨੇ ਪਾਸੇ ਪੂਰੇ ਕਰਨੇ ਪੈਣਗੇ।
ਚੱਕ ਲਈ 500 ਰੁਪਏ, ਦੋਨੇ ਪਾਸੇ ਸੱਤ ਸੱਤ ਪੂਰੇ ਕਰ ਦੇ।
ਕਰ ਦੇਣਾ, ਖੜ ਜਾ, ਮੈਨੂੰ ਦਿਮਾਗ ਲਾ ਲੈਂਦੀ ਕਰਾਂ। ਤੁਸੀਂ ਉਹ ਕਰੋ, ਇਹ ਆਹ ਆਪਾਂ ਇਹਦੇ ਉੱਤੇ ਤਾਂ ਧਰ ਨਹੀਂ ਸਕਦੇ ਹਨਾ, ਸੱਚ ਉੱਤੇ ਨਹੀਂ ਧਰ ਸਕਦੇ। ਇਹ ਹਿਸਾਬ ਲੱਗੇ ਇਹਨਾਂ ਨੂੰ ਰਲਾ ਸਕਦਾ ਕਿ ਨਹੀਂ ਰਲਾ ਸਕਦਾ?
ਨਹੀਂ।
ਇਹਨਾਂ ਨੂੰ ਨਹੀਂ ਰਲਾਉਣਾ।
ਨਾ ਨਾ
ਇਹ 1 2 3 4 5 6 7 8।
ਆ ਕੀ ਖੇੜੇ ਦੇ ਪਾਉਣ ਲੱਗ ਗਿਆ?
ਉਹ ਖੜ ਜਾ, ਮੈਂ ਉਹਦਾ ਦਿਮਾਗ ਲਾਈ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਖੜ ਜੂ, ਖੜ ਜੂ, ਖੜ ਜੂ, ਖੜ ਜੂ, ਖੜ ਜੂ। ਆਹਾ ਹਾ ਹਾ ਆਹਾ, ਏ ਆ ਲੋ, ਆ ਲੋ 500 ਰੁਪਿਆ। ਆ ਗਿਣੋ ਹੁਣ, ਗਿਣੋ। ਸੱਤ ਦੋਨੇ ਪਾਸੇ ਬਣਦੇ ਆ, ਗਿਣ।
1 2 3
ਤੂੰ ਵੀ ਗਿਣ ਬਾਈ।
ਗਿਣਨੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੇ ਸੱਤ।
4 5 6 7 1 2 3 4 5 6 7 ਦਾਦਾ ਨਹੀਂ ਤਾਂ ਤੂੰ 500 ਰੁਪਇਆ ਖਵਾਤਾ।
ਹੋ ਗਿਆ। ਕਰਤੇ ਪੂਰੇ ਆਹਾ ਆਹਾ ਆ ਬਣ ਗਿਆ 500 ਰੁਪਿਆ ਸਹੀ ਹੈ ਹੁਣ ਫੇਰ ਨਾ ਆਖਿਓ ਗਲਤ ਹੈ 1 2 3 4 5 6 7 1 2 3 4 5 6 7 ਸਹੀ ਹੈ ਇਹ ਗਿਆ ਚੱਕ ਲੋ ਹੁਣ ਉਹਦਾ ਤਿੰਨ ਫੌੜੀ ਜੀ ਮੇਰੇ ਨਾਲ ਮਾਰਦੇ ਆ ਭਗਾਈ ਲੈ ਇਹਨਾਂ ਨੇ ਅਸੀਂ ਇਹਨੂੰ ਕੁਛ ਆਉਂਦਾ ਹੀ ਨਹੀਂ।
ਮੈਂ ਕਾਹਦੇ ਨਾਲ ਖਵਾਤਾ ਸੱਤ। ਸਹੀ ਹੈ।